ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 21 ਤਰੀਕ 8 ਮਹੀਨਾ 2025 ਨੂੰ 10 ਕੱਟਾਂ ਤੁਹਾਨੂੰ ਦਿਖਾਉਣ ਲੱਗਿਆਗਾ ਤੇ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ। ਤੇ ਤਕਰੀਬਨ ਇਸ ਘਰ ਦੇ ਵਿੱਚੋਂ ਹਰ ਚੌਥੇ ਦਿਨ, ਹਰ ਤੀਜੇ ਜਾਂ ਪੰਜਵੇਂ ਦਿਨ ਜਿਹੜੀ ਵੀਡੀਓ ਪੈਂਦੀ ਰਹਿੰਦੀ ਹੈਗੀ। ਤੇ ਕੱਟੀਆਂ ਇਸ ਘਰੇ ਜਿੰਨੇ ਤੁਸੀਂ ਦੇਖੋਗੇ ਇੱਕ ਤੋਂ ਇੱਕ ਵੱਧ ਕੇ ਜਿਹੜੀ ਤੁਹਾਨੂੰ ਮਿਲਦੀ ਰਹਿੰਦੀ ਹੈਗੀ, ਕਿਉਂਕਿ ਬਾਈ ਦੀ ਚੁਆਇਸ ਹੀ ਕਈ ਭਰਾਵਾਂ ਦੀ ਇਦਾਂ ਦੀ ਹੁੰਦੀ ਹੈ, ਕੋਈ ਭਰਾ ਛੋਟਾ ਕੱਟ ਲੈਂਦੇ, ਕੋਈ ਵੱਡਿਆਂ ਲੈਂਦੇ। ਤੇ ਇਹ ਭਰਾ ਕੋਲ ਜਿੰਨਾ ਕੱਟਾਂ ਹੁੰਦੀਆਂ, ਇੱਕ ਤਾਂ ਹੁੰਦੀਆਂ ਲਗਭਗ ਜੇ ਟੀਕਾ ਭਰਾਉਣ ਦੇ ਕਾਬਲ ਤੁਹਾਨੂੰ ਮਿਲ ਜਾਣੀ ਆ। ਤੇ ਬਾਕੀ ਸਿੰਗ ਪਤਾ ਨਹੀਂ ਕਿੱਥੋਂ ਇਹ ਕੋਈ ਮਿਸਤਰੀ ਰੱਖਿਆ ਹੋਇਆ ਇਹਦਾ ਵੀ ਸਿੰਗ ਆਪ ਕਢਾ ਕੇ ਲਿਆਉਂਦਾ, ਵੀ ਇੰਨੇ ਗੋਲ ਸਿੰਗ, ਮਤਲਬ ਬਹੁਤ ਚੰਗੀਆਂ ਕੱਟੀਆਂ ਦੇਖਣ ਨੂੰ ਮਿਲਦੀਆਂ, ਠੀਕ ਆ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਕਰ ਲਾਂ ਵੀ ਕੀ ਕੀ ਡਿਟੇਲ ਹੈਗੀ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਹੈ, ਫਿਰ ਮਾਲਕ ਨਾਲ ਸੰਪਰਕ ਕਰਿਓ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਨਾ। ਤੇ ਕੱਟੀਆਂ 10 ਹੈ ਦਿਖਾਉਣਾ ਆਪਾਂ, ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ ਲੱਖੇ, ਕੀ ਹਾਲ ਚਾਲ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ, ਠੀਕ ਠਾਕ ਹੋ?
ਮੈਂ ਕਿਰਪਾ ਬਾਬੇ ਨਾਨਕ ਦੀ ਮਿਹਰਾਂ, ਤੂੰ ਦੱਸ ਕਿਵੇਂ?
ਚੜ੍ਹਦੀ ਕਲਾ।
ਠੀਕ ਠਾਕ।
ਆਪਾਂ 18 ਨੂੰ ਪਾਈ ਸੀ ਵੀਡੀਓ ਨਾ, ਚੌਥਾ ਦਿਨ ਅੱਜ।
ਹਾਂ ਵੀਰੇ, ਆਪਾਂ 18 ਤਰੀਕ ਨੂੰ ਪਾਈ ਸੀ ਤੇ ਅੱਜ ਚੌਥਾ ਦਿਨ ਆ। ਕਿਰਪਾ ਬਾਬੇ ਨਾਨਕ ਦੀ ਤੇ ਮਾਲ ਤਕਰੀਬਨ ਸਾਰਾ ਹੀ ਵਿਕ ਗਿਆ, ਉਹਦੇ ਵਿੱਚੋਂ ਇੱਕ ਕੱਟੀ ਬਾਕੀ ਆ ਤੇ ਬਾਕੀ ਦੀਆਂ ਸਾਰੀਆਂ ਕੱਟੀਆਂ ਸੇਲ ਹੋ ਗਈਆਂ ਵੀਰੇ।
ਸਾਰਾ ਵਿਕ ਗਿਆ। ਬਾਕੀ ਸਾਰਾ ਠੀਕ ਆ। ਤੇ ਮਤਲਬ ਨਾਮ ਦੱਸਣ ਦੀ ਲੋੜ ਤਾਂ ਪੈਣੀ ਨਹੀਂ, ਕਿਹੜਾ ਸਾਡਾ ਨਾਂ ਨਹੀਂ ਜਾਣਦਾ।
ਨਹੀਂ ਨਹੀਂ, ਆਪਾਂ ਦਾ ਕੌਣ ਹੈ, ਕਿਰਪਾ ਬਾਬੇ ਨਾਨਕ ਦੀ। ਫਿਰ ਵੀ ਕਿਉਂਕਿ ਆਪਣੇ ਨਾਲ ਲੱਖੇ ਹਰ ਰੋਜ਼ ਨਵੇਂ ਭਰਾ ਜੁੜਦੇ ਆ ਨਾ, ਬਹੁਤ ਧੰਨਵਾਦ ਆ ਜਿਹੜੇ ਆਪਣੇ ਨਵੇਂ ਭਰਾ ਆਪਣੇ ਨਾਲ ਜੁੜਦੇ ਆ।
ਨਹੀਂ ਚਲੋ, ਮਿਹਨਤ ਨਾਲ ਹੀ ਆ। ਬਿਲਕੁਲ, ਹਾਂ, ਜੁੜ ਰਹੇ ਆਪਣੇ ਨਾਲ, ਬਿਲਕੁਲ।
ਪੁਰਾਣਿਆਂ ਨੂੰ ਤਾਂ ਆਪਾਂ ਨੂੰ ਪਤਾ ਹੀ ਆ ਤਕਰੀਬਨ।
ਬਿਲਕੁਲ।
ਤੇ ਕੁਛ ਲੱਖੇ ਗੱਲਾਂ ਹੁੰਦੀਆਂ ਹਨਾ, 2 ਮਿੰਟ ਆਪਾਂ ਗੱਲ ਵੀ ਕਰਾਂਗੇ। ਪਹਿਲਾਂ ਆਪਾਂ ਐਡਰੈਸ ਬੋਲ ਦਈਏ।
ਹੂੰ ਹੂੰ ਜੀ,
ਨਾਂ ਵੀਰੇ ਆਪਣਾ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਵੀਰੇ ਆਪਣਾ।
ਠੀਕ ਹੈ, ਠੀਕ ਹੈ ਜੀ,
ਮੋਬਾਈਲ ਨੰਬਰ ਆਪਣਾ 98552 87584।
ਠੀਕ ਹੈ ਜੀ।
ਤੇ ਇੱਕ ਲੱਖੇ ਮੈਨੂੰ ਬੜੀ ਖੁਸ਼ੀ ਦੀ ਗੱਲ ਹੋਈ, ਪਰਸੋਂ ਚੌਥੇ ਮੇਰੇ ਕੋਲੇ ਫੋਨ ਆਇਆ ਸੀ, ਕਲਿਆਣ ਸੁੱਖਾ ਪੈਂਦਾ ਆਪਾਂ ਨੂੰ ਇੱਥੋਂ 30 ਕਿਲੋਮੀਟਰ ਪੈਂਦਾ।
ਹੂੰ
ਉਹ ਭਰਾ ਆਪਣੇ ਤੋਂ ਅੱਜ ਤੋਂ 11 ਕੁ ਮਹੀਨੇ ਪਹਿਲਾਂ ਕੱਟੀ ਲੈ ਕੇ ਗਿਆ ਸੀਗਾ।
ਹਾਂ, ਬਿਲਕੁਲ। ਹੂੰ ਹੂੰ
ਤੇ ਕੱਟੀ ਆਪਾਂ ਉਹਨੂੰ ਕਿਹਾ ਸੀ ਵੀ ਯਾਰ ਬਾਈ ਰੇਤਾ ਸੱਟ ਸੱਟ ਕੇ ਸਵਾਉਣੀ ਪੈਣੀ ਆ ਤੈਨੂੰ ਇਹ।
ਹੂੰ
ਤੇ ਰੂਹ ਖੁਸ਼ ਹੋ ਗਈ ਬਾਈ, ਉਹ ਉਹਦੇ ਭਰਾ ਦੇ ਦੱਸਣ ਦੇ ਮੁਤਾਬਕ ਉਹਦੀ ਕੱਟੀ ਬਹੁਤ ਜ਼ਿਆਦਾ ਵਧੀਆ ਵਿਕੀ।
ਹੂੰ
ਤੇ ਉਹਨੇ ਦੱਸਿਆ, ਕਹਿੰਦਾ ਬਾਈ ਜਿਵੇਂ ਤੂੰ ਕਿਹਾ ਸੀ ਵੀ ਰੇਤਾ ਸੱਟ ਸੱਟ ਕੇ ਸਵਾਉਣੀ ਪਊ ਨਾ, ਤੇ ਕਹਿੰਦਾ ਉਵੇਂ ਜਿੱਕਰੀ ਸਵਾਉਣੀ ਫੁੱਲ ਜ਼ਿਆਦਾ ਚੰਗੀ ਹੋਈ।
ਵੀ ਪੂਰੀ ਫੁੱਲ ਚੰਗੀ ਤਿਆਰ ਹੋਈ ਆ ਉਹ,
ਤੇ ਵੀਰੇ ਕਹਿੰਦਾ ਜਿੰਨੀ ਮੇਰੀ ਚੁਆਇਸ ਸੀ ਉਦੋਂ 10,000 ਰੁਪਇਆ ਮੈਨੂੰ ਵੱਧ ਕੇ ਰੇਟ ਕੱਟੀ ਦਾ ਮਿਲਿਆ।
ਤੇ ਵਿਕੀ ਆ, ਮਿਲਿਆ
ਤੇ ਆਪਾਂ ਨੂੰ ਬੜੀ ਖੁਸ਼ੀ ਹੋਈ ਵੀ ਯਾਰ ਬਹੁਤ ਵਧੀਆ ਗੱਲ ਆ ਹਨਾ, ਆਪਣੇ ਤੋਂ ਲੈ ਕੇ ਗਿਆ ਸੀ ਬੰਦਾ ਤੇ ਉਹਦੀ ਸੰਭਾਈ ਦਾ ਮੁੱਲ ਆ ਜਿਹੜਾ ਉਹਨੂੰ ਮਿਲਿਆ।
ਵੀ ਚਲੋ ਆਪਣੀ ਭੇਜੀ ਚੀਜ਼ ਕਿਸੇ ਘਰ ਦਾ ਸ਼ਿੰਗਾਰ ਬਣੀ ਤੇ ਮਿਲਿਆਗਾ ਨਾ।
ਹਾਂ ਜੀ,
ਬਾਕੀ ਜਿਵੇਂ ਐਸੇ ਕੱਟੀ ਤੇ ਲਾ ਲਿਆ, ਹੁਣ ਆਹ ਕੱਟੀ ਜਿਵੇਂ ਬਿਲਕੁਲ ਟੀਕਾ ਭਰਾਉਣ ਦੇ ਕਾਬਲ ਖੜੀ ਆ, ਜਾਂਦੀ ਟੀਕਾ ਭਰਾ ਗਈ ਕਰਮ 10 ਮਹੀਨੇ ਨੂੰ ਸੂਪਣਾ ਗਈ ਹੱਦ 11 ਲਾ ਲਓ ਤੁਹਾਡੇ ਲਈ ਨਾ।
ਬਿਲਕੁਲ ਵੀਰੇ ਜੀ। 10 ਮਹੀਨਿਆਂ ਨੂੰ ਸੂਪ 11 ਲਾ ਲਓ ਜੀ। ਜੀ ਜੀ ਜੀ,
ਤੇ 11 ਨੂੰ ਘਰ ਦੇ ਐ ਮੰਨ ਲਾ ਵੀ ਐਨੇ ਐਫਡੀ ਬੈਂਕ 'ਚ ਨਹੀਂ ਹੁੰਦੀ ਜਿੰਨੇ ਇਹਨੇ ਕਰ ਦੇਣੇ, ਦੁੱਗਣੇ ਤਿੱਗਣੇ ਖਾਣੀ ਤਿੱਗਣੇ ਕਰਦੇ, ਦੁੱਗਣੇ ਦਾ ਪੱਕੇ ਹੀ ਆ।
ਇਹ ਨਹੀਂ ਕਰ ਦੇਣੀ ਆ। ਜੀ ਜੀ ਜੀ, ਪੱਕੇ ਹੀ ਆ ਵੀਰੇ, ਪੱਕੇ ਹੀ ਆ, ਪੱਕੀ ਆ।
ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਵੀਰੇ ਹਲੇ ਨੇ ਦੋਨ ਦੇ ਦੰਦ ਆ ਲੱਖੇ ਜਿਹੜੇ ਬਰਾਬਰ ਨਹੀਂ ਕਰੇ ਵੀਰੇ।
ਠੀਕ ਹੈ,
ਇਹਨੂੰ ਖੀਰੀ ਮੰਨ ਲਓ, 2.25 ਸਾਲ ਦੀ ਮੰਨ ਲਓ, 2.5 ਸਾਲ ਦੀ ਮੰਨ ਲਓ, ਉਹ ਗਾਹਕਾਂ ਨੇ ਮੰਨਣੀ ਹਨਾ। ਤੇ ਇੱਥੋਂ ਲੱਖੇ ਕੱਟੀ ਦਾ ਪਹਿਲਾਂ ਸ਼ਿੰਗਾਰ ਚੈੱਕ ਕਰਾ ਦੀ ਵੀਰੇ, ਜਿਵੇਂ ਤੂੰ ਕਹਿੰਦਾ ਨਾ ਰਿੰਗ ਸਿੰਗ, ਤੇ ਕੋਈ ਮੋਟਾ ਸਿੰਗ ਨਹੀਂ ਬਈ, ਤੇ ਜਮੀ ਬਿਲਕੁਲ ਬਰੀਕ ਸਿੰਗੀ ਕਹਿ ਸਕਦੇ ਆਪਾਂ ਇਹਨੂੰ ਹਨਾ।
ਉਮਰ ਮੈਂ ਜਿਵੇਂ ਹਾਂ ਬਿਲਕੁਲ ਬਰੀਕ ਸਿੰਗ ਹੀ ਆ, ਸਿੰਘ ਨਹੀਂ ਕਹਿੰਦੇ ਨੂੰ ਬਿਲਕੁਲ।
ਹਾਂ, ਸਿੰਗੀ ਕਹਿ ਸਕਦੇ ਆ
ਬਾਕੀ ਕੱਦ ਕਾਠ ਮਿੱਤਰੋ ਤੇ ਬੇਲ ਲੰਬਾਈ ਤੇ ਉਚਾਈ ਕਾਫੀ ਚੰਗੀ, ਝੋਟੀ ਦੀ ਚਾਲ ਵੀ ਖੁੱਲੀ ਡੁੱਲੀ ਆ।
ਜੀ। ਜੀ
ਤੇ ਬਾਕੀ ਰਹੀ ਗੱਲ, ਦੇਖੋ ਇਸ ਤਾਂ ਚੰਗੀ ਚੀਜ਼ ਦੀ ਤਾਰੀਫ ਕਰਨੀ ਹੈ ਤੇ ਰੁਪਈਏ ਤੁਸੀਂ ਲਾਉਣਾ ਤੇ ਤੁਹਾਨੂੰ ਕੀ ਸਮਝ ਪੈਂਦੀ ਹੈ ਇਹ ਤੁਸੀਂ ਦੇਖਣਾ ਨਾ।
ਹੁਣ ਤੂੰ ਇੱਥੋਂ ਖੜ ਕੇ ਲੱਖੇ ਵੀ ਮੈਂ ਇਧਰਲੇ ਪਾਸੇ ਖੜਾ, ਪੈਰਾਂ ਵਾਲੇ ਥੱਲੇ ਵੀ ਝਾਤੀ ਮਰਵਾ ਦੀ ਤੇ ਇੱਥੇ ਵੀ ਮਰਵਾ ਦੀ।
ਬਿਲਕੁਲ ਬਿਲਕੁਲ।
ਕੱਟੀ ਆ ਜਿਹੜੀ ਛਾਤੀ ਟੱਪਦੀ ਆ, ਇੱਕ ਤਾਂ ਕਹਿੰਦਾ ਬਈ ਛਾਤੀ ਦੇ ਬਰਾਬਰ ਆਉਂਦੀ ਆ ਤੇ ਛਾਤੀ ਟੱਪਦੀ ਆ ਤੇ ਲੰਬਾਈ ਦੇਖ ਲੈ ਕੱਟੀ ਦੀ, ਬਹੁਤ ਜ਼ਿਆਦਾ ਲੰਮੀ ਆ ਕੱਟੀ, ਬਹੁਤ ਜ਼ਿਆਦਾ ਕਰਮ ਵਾਲੀ, ਚੰਗੇ ਸੀਮਨ ਦੀ ਆ।
ਲੰਬੀ ਲੰਬੀ ਬਹੁਤ ਪਈ ਯਾਰ ਹਨਾ, ਹਾਂ, ਚੰਗੇ ਹਾਰ ਸ਼ਿੰਗਾਰ ਦੀ ਮਾਲਕਣ ਆ ਗਈ।
ਮਾਂ ਦਾ ਰਿਕਾਰਡ ਵੀ ਸਾਰੀਆਂ ਕੱਟੀਆਂ ਦਾ ਹੀ ਤਕਰੀਬਨ ਚੰਗਾ ਹਨਾ। ਤੇ ਪਰ ਇਹ ਕੱਟੀ ਜਿਵੇਂ ਤੂੰ ਇੱਕ ਇੱਕ ਕੱਟੀ ਦੀ ਤਾਰੀਫ ਕਰਦਾ ਹੁੰਦਾ, ਅੱਜ ਦੋ ਦੀ ਤੈਨੂੰ ਕਰਨੀ ਪੈਣੀ ਆ, ਦੋ ਦੀ ਕਰਨੀ ਪੈਣੀ ਆ ਹਨਾ।
ਠੀਕ ਹੈ ਜੀ। ਹਾਂ, ਅੱਜ ਦੋ ਦੀ ਕਰਨੀ ਪੈਣੀ ਆ। ਹਾਂ, ਨਹੀਂ ਚੰਗੀ ਹੈ ਕੱਟੀ।
ਹਾਂ
ਦੇਖੋ ਇੱਕ ਵੈਸੇ ਚੰਗੀ ਤਾਂ ਸ਼ਬਦ ਮੈਂ ਵਰਤੋਂ ਮੈਨੂੰ ਲੱਗਾ ਠੀਕ ਵੀ ਲੱਗਣਾ, ਕਿਉਂਕਿ ਤੁਹਾਨੂੰ ਦਿਸੀ ਵੀ ਚੰਗੀ ਕੱਟੀ। ਤੇ ਬਾਕੀ ਇਸ ਭਰਾ ਕੋਲ ਜਿੰਨੀਆਂ ਕੱਟਾਂ ਹੁੰਦਾ ਹਮੇਸ਼ਾ ਹੀ ਚੰਗੀਆਂ ਹੁੰਦੀਆਂ, ਮੈਨੂੰ ਨੀ ਲੱਗਦਾ ਕਦੇ ਇਸ ਘਰੇ ਕੋਈ ਬਾਹਲਾ ਆਪਾਂ ਪਰਚੂਨ ਜਾਂ ਮਾਲਕ ਕਹਿ ਦਈਏ ਹਨਾ।
ਜੀ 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 ਜੀ।
ਚੰਗੀ ਕੱਟੀ ਤੇ ਹਾਂ ਸਹੀ ਹੈ।
ਕਿਰਪਾ ਬਾਬੇ ਨਾਨਕ ਦੀ ਬਈ, ਆਪਾਂ ਦਾ ਕੌਣ ਹਨਾ, ਲਾਇਆ ਆਪਾਂ ਨੂੰ ਭਰਾਵਾਂ ਨਹੀਂ ਹੈ, ਚੰਗੀਆਂ ਕੱਟੀਆਂ ਲੈਣ ਵੀ ਭਰਾਵਾਂ ਨਹੀਂ ਲਾਈਆਂ। ਜੇ ਗਾਹਕ ਆਪਣੇ ਕੋਲੇ ਚੰਗੀ ਖਰੀਦ ਵਾਲੇ ਆਉਂਦੇ ਆ ਤਾਂ ਆਪਾਂ ਤਾਂ ਹੀ ਲੱਖੇ ਚੰਗੀਆਂ ਕੱਟੀਆਂ ਲੈਣੇ ਆ ਵੀਰੇ ਹਨਾ।
ਚੋਇਸ ਮੰਨ ਜਿੱਦਾਂ ਚੋਇਸ ਹੁੰਦੀ ਹੈਗੀ। ਇਹ ਕੱਟੀ ਕਿੰਨੀ ਉਮਰ ਦੀ ਆ?
ਇਹ ਵੀਰੇ ਕੱਟੀ ਹੈ 20 ਕੁ ਮਹੀਨਿਆਂ ਦੀ ਮਾਲਕਾਂ ਦੇ ਦੱਸਣ ਮੁਤਾਬਕ। ਇਹ ਨਾ ਲੱਖੇ ਮੂਹਰੀ ਦੀ ਬਾਹਲੀ ਔਲ ਕਰਦੀਆਂ ਦੋ ਤਿੰਨ ਕੱਟੀਆਂ ਤੇ ਤਾਂ ਕਰਕੇ ਉਹ ਹੈ।
1.75 ਸਾਲ ਦੀ ਬਣ ਗਈ।
ਹੁਣ ਤੂੰ ਇੱਥੋਂ ਕੱਟੀ ਦਿਖਾ ਦੇ ਇਹ।
ਸਹੀ ਆ। ਕੱਟੀ ਚੱਲਦੀ ਚੁਲਦੀ ਬੜੀ ਸੋਹਣੀ ਆ ਨਾ, ਪੁੱਠਾ ਪੱਠਾ ਬੜਾ ਚੌੜਾ ਕੱਟੀ ਦਾ।
ਬਹੁਤ ਜ਼ਿਆਦਾ ਜਿਵੇਂ ਕਹਿੰਦੇ ਆ ਸਿੰਧ ਦੀ ਘੋੜੀ, ਸਿੰਧ ਦੀ ਘੋੜੀ ਵਰਗੀ ਚਾਲ ਆ ਕੱਟੀ ਦੀ।
ਜਮਾ ਜਮਾ ਜਮਾ।
ਹਾਂ, ਹੁਣ ਇੱਥੋਂ ਤੂੰ ਕੱਟੀ ਨੂੰ ਦਿਖਾ ਵੀ ਇਹ ਥੋੜੀ ਜਿਹੀ ਮੂਹਰੀ ਦੀ ਵੱਧ ਔਲ ਕਰਦੀ ਹੈ, ਤਾਂ ਆਪਾਂ ਰੱਸੀ ਗਲ 'ਚ ਵੀ ਪਾਈ ਵੀ ਹੈ ਨਾ।
ਇਹ ਤਾਂ ਫਾਫਾ ਹੀ ਲੱਗ ਜਾਂਦਾ ਇੱਕ ਤਰ੍ਹਾਂ ਦਾ। ਚੱਲ ਕੋਈ ਗੱਲ ਨਹੀਂ, ਦਿਖਾ ਦਿੰਦਾ ਪਰ ਸਿੰਘ ਸੁਣ।
ਹਾਂ, ਬਾਕੀ ਸਿਰੇ ਜਿਹੜੀਆਂ ਉਧਰੋਂ ਆਉਂਦੀਆਂ ਲੱਖੇ, ਉਹ ਮੂਹਰੀ ਦੇ ਤਾਂ ਬਾਹਲੀ ਔਲ ਕਰਦੀਆਂ ਯਾਰ।
ਔਲ ਮੰਨਿਆ ਜਾਂਦਾ ਪਸ਼ੂ। ਤੇ ਬਾਕੀ ਤੁਸੀਂ ਕੋਲੇ ਆ ਕੇ ਦੇਖੋਗੇ ਤੁਹਾਨੂੰ 19 ਦੀ ਵੀ 21 ਨਜ਼ਰ ਆਊਗੀ, ਕਿਉਂਕਿ ਵੀਡੀਓ ਆਪਣੇ ਉਸੇ ਢੰਗ ਨਾਲ ਹੀ ਬਣਾਈ ਹੁੰਦੀ ਹੈ ਵੀ ਤੁਹਾਨੂੰ ਕੋਲੇ ਆ ਕੇ ਤੁਹਾਡਾ ਮਨ ਨਿਰਾਸ਼ ਨਾ ਹੋਵੇ ਹਨਾ।
ਨਾ ਪਤਾ ਹੀ। ਜੀ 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 ਜੀ। ਨਿਰਾਸ਼ ਨਾ ਹੋਵੇ, ਸਹੀ ਹੈ ਵੀਰੇ।
ਤੇ ਘਰੇ ਜਾਂ ਆਨਲਾਈਨ ਚੀਜ਼ ਮੰਗਾਉਣੇ ਤਾਂ ਤੁਹਾਨੂੰ ਐਂ ਲੱਗੇ ਵੀ ਕੱਟੀ ਜਿੱਦਾਂ ਮੰਗਾਈ ਸੀ ਤੂੰ ਪੂਰਾ ਵੱਡੀ ਨਿਕਲੀ ਹੈ ਨਾ। ਥਣ ਦੇਖੋ ਬਹੁਤ ਸੋਹਣੇ ਗੈਪ ਦੇ ਵਿੱਚ ਕੱਟੀ ਥਣ ਲੱਗੇ ਹੋਏ ਨੇਗੇ, ਚੰਗੀਆਂ ਦੇਖੋ ਨਾ ਇੱਥੋਂ।
ਹਾਂ
ਤੇ ਬਾਕੀ ਪੁੱਠਾ ਪੱਠਾ ਚੌੜਾ ਤੇ ਰੇਟ ਤਾਂ ਮੈਨੂੰ ਲੱਗਦਾ ਫਿਰ ਭਰਾ ਦੇ ਨਾ ਫੋਨ ਤੇ ਹੀ ਹੁੰਦੇ ਨਾ।
ਜੀ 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 ਜੀ। ਫੋਨ ਤੇ ਹੀ ਹੁੰਦੇ ਆ ਵੀਰੇ ਆਪਣੇ। ਲੱਖੇ ਇਹ ਕੱਟੀ ਆ ਗਈ ਆਪਣੇ ਕੋਲੇ 3 ਨੰਬਰ।
ਤੇ
ਆਪਾਂ ਹਰ ਇੱਕ ਵੀਡੀਓ 'ਚ ਬੋਲਦੇ ਹੀ ਹੁੰਦੇ ਆ ਤਕਰੀਬਨ ਵੀ ਬਾਈ ਯਾਰ ਜਿਹੜੇ ਨੇ ਭਰਾ ਨੇ ਪੁੱਛਣੀ ਹੁੰਦੀ ਨਾ, ਨੰਬਰ ਦੇ ਮੁਤਾਬਕ ਪੁੱਛਿਆ ਕਰੋ, ਸਾਨੂੰ ਵੀ ਸੌਖਾ ਹੋ ਜਾਂਦਾ ਤੇ ਅਗਲੇ ਨੂੰ ਵੀ ਸੌਖਾ ਹੋ ਜਾਂਦਾ ਨਾ।
ਬਿਲਕੁਲ ਖਰੀਦਣ ਵਾਲੇ ਪਤਾ ਲੱਗ ਜਾਂਦਾ।
ਜੇ ਹੁਣ ਦੂਜੀ ਗੱਲ ਕਰੀਏ ਆਪਾਂ, ਮੰਨ ਕੇ ਚੱਲੋ ਵੀ ਉਹਦੇ ਵਾਲੀ ਜਿਹੜੀ ਤੂੰ ਕਹਿੰਦਾ ਵੀ ਲੋਕ ਕਮੈਂਟ ਕਰ ਦਿੰਦੇ ਆ ਵੀ ਯਾਰ ਵੀਡੀਓ ਦੇ ਵਿੱਚ ਰੇਟ ਨਹੀਂ ਕਰਦੇ, ਜਿਹੜਾ ਭਰਾ ਵੀਡੀਓ ਦੇਖ ਸਕਦਾ ਨਾ ਲੱਖੇ, ਉਹ ਆਪਾਂ ਨੂੰ ਫੋਨ ਵੀ ਕਰ ਸਕਦਾ।
ਕਰਦੀ ਆ ਜਿਹਨੇ ਖਰੀਦਣੀ, ਉਹ ਕਰਦੇ ਆ, ਕਰਦੇ ਆ।
ਕਰਦੀ ਹੈ ਨਾ, ਜਿਨ੍ਹਾਂ ਨੇ ਲੈਣੀਆਂ ਹੁੰਦੀਆਂ ਉਹ ਕਰਦੀ ਆ, ਉਹ ਨਾਲੇ ਮਿੰਟ 5 ਹੀ ਲਾਉਂਦੇ ਆ, ਬਾਹਲੀਆਂ ਗੱਲਾਂ ਨਹੀਂ ਕਰਦੇ ਹੁੰਦੇ ਜਿਨ੍ਹਾਂ ਨੇ ਮਾਲ ਲੈਣਾ ਹੁੰਦਾ ਹਨਾ।
ਬਿਲਕੁਲ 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 ਹਨਾ। ਲੈ ਇਥੋਂ 3 ਨੰਬਰ ਕੱਟੀ ਸੀ ਨਿਗਾਹ ਮਾਰ ਲਓ ਭਰਾ ਮੇਰੇ, ਥੋੜੀ ਜਿਹੀ ਵੀਡੀਓ ਲੰਬੀ ਵੀ ਹੋ ਜਾਂਦੀ ਹੈ ਕਿਉਂਕਿ ਤੁਹਾਨੂੰ ਪਤਾ ਇਹ ਮਾਲ ਜ਼ਿਆਦਾ ਹੁੰਦਾ ਤੇ ਇੱਕ ਸ਼ੌਕੀਨ ਹੁੰਦਾ, ਫਿਰ ਤੁਹਾਨੂੰ ਸਾਰਾ ਚੀਜ਼ ਦਿਖਾਉਣੀ ਪੈਂਦੀ ਅੱਗਾ ਪਿੱਛਾ ਹਨਾ, ਸਾਰਾ ਹੀ ਦਿਖਾਉਣੀ ਪੈਂਦੀ, ਮੁੜ ਕੇ ਚੀਜ਼ ਰਹਿ ਗਈ ਫਿਰ ਤੁਸੀਂ ਕਹੋਗੇ ਆਹ ਚੀਜ਼ ਦਿਖਾਈ ਨਹੀਂ, ਤੇ ਵੀਡੀਓ ਭਰਾ ਤੋਂ ਕੱਲੀ ਬਾਅਦ ਚ ਮੰਗੋਗੇ ਵੀ ਸ਼ਾਰਟ ਜੀ ਵੀਡੀਓ ਭੇਜੀ ਬਈ, ਤੇ ਬਾਈ ਕੋਲ ਫਿਰ ਨਾਲ ਤੁਹਾਨੂੰ ਟਾਈਮ ਘੱਟ ਹੁੰਦਾ ਨਾ।
ਦਿਖਾਉਣੀ ਪੈਂਦੀ ਆ, ਸਹੀ ਹੈ ਜੀ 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 ਵੀਰੇ।
ਤੇ ਇਹ ਸੀਗੀ 3 ਨੰਬਰ ਦੇ, 4 ਨੰਬਰ ਦੀ ਭੈਣ ਹੀ ਆ ਗਈ ਨਾ।
ਮੈਂ ਲੱਗਦਾ ਬਾਈ ਅੱਜ ਤਾਂ ਸਾਰੀਆਂ ਚੜ੍ਹਦੀਆਂ ਤੋਂ ਚੜ੍ਹਦੀਆਂ, ਤੂੰ ਕਿਸੇ ਨੂੰ ਅੱਜ ਕਹਿ ਨਹੀਂ ਸਕਦਾ ਵੀ ਮੈਂ ਇਹਨੂੰ ਨੰਬਰ ਦੇਣਾ ਹਨਾ। ਉਮਰ ਦੇ ਮੁਤਾਬਕ ਲੱਖੇ ਕੱਟੀ ਦੇ ਇਹਦਾ ਕੱਦ ਕਾਠ ਹਾਈਟ ਦੇਖ ਕੱਟੀ ਦੀ ਕਿੱਡੀ ਜ਼ਿਆਦੇ ਆ।
ਇੱਕ ਹਾਈਟ ਤਾਂ ਫੇਰ ਦਿਖਾਉ, ਪਹਿਲਾਂ ਸਿੰਗ ਦਿਖਾਈ ਦਾ ਮੂੰਹ ਤੇ।
ਹਾਂ, ਸਿੰਗ ਤਾਂ ਫਿਰ ਤੂੰ ਆਪ ਹੀ ਵੀਡੀਓ ਦੇ ਵਿੱਚ ਪਹਿਲਾਂ ਹੀ ਬੋਲ ਕੇ ਹਟਿਆ ਵੀ ਚੜ੍ਹਦੇ ਤੋਂ ਚੜ੍ਹਦਾ ਹੀ ਹੁੰਦਾ।
ਹਾਂ, ਮੂੰਹ ਮਾਰੀ ਸ਼ੇਪ ਦੇਖੋ ਯਾਰ, ਕਿਆ ਬਾਤ ਆ ਕੱਟੀ।
ਇਹ ਕਿਰਪਾ ਬਾਬੇ ਨਾਨਕ ਦੀ। ਇੱਥੋਂ ਹੀ ਲੱਖੇ ਦਿਖਾ ਦੇ ਕੱਟੀ ਦੀ ਬੇਲ, ਮੂੰਹ ਦੀ ਬੇਲ ਦੇਖ ਪਹਿਲਾਂ ਤਾਂ, ਸਭ ਤੋਂ ਪਹਿਲਾਂ ਤਾਂ ਇਹ ਦੇਖੋ ਬਹੁਤ ਜ਼ਿਆਦਾ ਲੰਬਾਈ ਆ।
ਲੰਬਾਈ ਹੈ ਨਾ।
ਮਾਲਕਾਂ ਦੇ ਦੱਸਣ ਮੁਤਾਬਕ ਵੀਰੇ ਸਿਰਫ 17 ਮਹੀਨਿਆਂ ਦੀ ਕੱਟੀ ਆ ਲੱਖੇ ਇਹ।
1.5 ਸਾਲ ਤੋਂ ਜ਼ਿਆਦਾ ਘੱਟ ਦੀ ਵੀ ਨਾ।
ਹਾਂ। ਆ ਜਾ ਪੁੱਤ।
ਚੰਗੀਆਂ ਕੱਟੀਆਂ ਯਾਰ।
ਜੀ ਜੀ ਜੀ।
ਬਾਕੀ ਖਰੀਦਣ ਵਾਲੇ ਭਰਾ ਨੂੰ ਫਿੱਟ ਆਉਣੀ ਚਾਹੀਦੀ, ਬਾਕੀ ਫਿੱਟ ਆਊ ਵੀ ਜੋ ਚੰਗੀ ਚ ਫਿਰ ਤਾਂ ਫਿੱਟ ਆਉਂਦੀ ਆਉਂਦੀ ਹੈ ਨਾ।
ਸਹੀ ਹੈ।
ਇਹਦਾ ਕੋਈ ਚੱਕਰ। ਚੱਲ ਮੋੜ ਲਾ ਥੋੜਾ, ਰੱਸੇ ਦਾ ਹੀ ਜ਼ਿਆਦਾ ਮੰਨ।
ਮੂਰੀ ਦੀਆਂ ਬਾਹਲਾ ਕਰੀ ਜਾਂਦੀਆਂ ਬਈ ਯਾਰ, ਸਾਰੀਆਂ ਕੱਟੀਆਂ ਨਾ ਅੱਜ ਮੂਰੀ ਦੀਆਂ ਜ਼ਿਆਦੇ ਔਲ ਜੀ ਕਰੀ ਜਾਂਦੀਆਂ ਹਨਾ।
ਬਿਲਕੁਲ ਬਿਲਕੁਲ।
ਫਿਰ ਵੀ ਆਪਾਂ ਕੋਸ਼ਿਸ਼ ਕਰੀ ਹੈ ਵੀ ਯਾਰ ਰੱਸਾ ਪਾ ਕੇ ਤੋਰ ਤਾਰ ਕੇ ਦਿਖਾਈਏ ਹਨਾ।
ਬਿਲਕੁਲ ਬਿਲਕੁਲ। ਇਹ ਮਿੱਤਰੋ ਹੈਗੀ ਕੱਟੀ 4 ਨੰਬਰ, ਕੱਦ ਕਾਠ 3 ਨੰਬਰ ਜਿੰਨੀ ਆ ਗਿਆ ਤੇ ਸਿੰਗ ਵੀ ਸ਼ਕੀਨ ਉਨੀ ਆ ਗਏ ਤੇ ਬਾਕੀ ਝੋਲੀ ਤੁਹਾਨੂੰ ਇੱਥੋਂ ਦਿਖਾ ਦਿੰਦੇ ਆਪਾਂ ਨਾ।
ਜੀ ਜੀ।
ਚੰਗੀ ਹੈ ਕੱਟੀ। ਤੇ ਅੱਗੇ ਤੁਹਾਨੂੰ ਦਿਖਾਉਣਾ 5 ਨੰਬਰ ਕੱਟੀ ਦਾ ਵਜਨ ਚੈੱਕ ਕਰ ਲਿਓ ਪਹਿਲਾਂ ਵੀ ਪੂਰੀ ਐਨ ਗੋਲ ਮਟੋਲ ਪਈ ਹੈਗੀ, ਤੰਦਰੁਸਤ ਕੱਟੀ, ਵਧੀਆ ਸੰਭੀ ਪਲੀ ਆ।
ਜੀ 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 ਜੀ। ਸਿੰਗ ਸੁੰਗ ਇਹਦਾ ਵੀ ਲੱਖੇ ਬਹੁਤ ਜ਼ਿਆਦਾ ਸੋਹਣਾ, ਕੱਦ ਕਾਠ ਵੇਲ।
ਕਿੰਨੀ ਕੁ ਉਮਰ ਦੀ ਬਸ?
ਇਹ ਵੀ ਵੀਰੇ ਸੇਮ ਹੀ ਹੈ ਬਸ।
ਡੇਢ ਡੇਢ ਤੇ ਘਰ।
ਬਸ ਇਹ ਵੀ ਸੇਮ ਹੀ ਹੈ, 16 17 ਕੁ ਮਹੀਨਿਆਂ ਦੀ ਇਹ ਮਾਲਕਾਂ ਨੇ ਆਪਾਂ ਨੂੰ ਦੱਸ ਕੇ ਦਿੱਤੀ ਆ।
ਠੀਕ ਹੈ।
ਦੇਖੋ ਦੂਜੀ ਗੱਲ ਆਇਆ ਵੀਰੇ ਵੀ ਆਪਣੇ ਇਹ ਘਰ ਦੀਆਂ ਤਾਂ ਹੁੰਦੀਆਂ ਨੇ ਵੀ ਆਪਣੀ ਡੇਟ ਲਿਖੀ ਹੁੰਦੀ ਹੈ ਨਾ, ਜਿਸ ਤਰੀਕੇ ਨਾਲ ਮਾਲਕ ਦੱਸ ਦਿੰਦਾ ਉਸ ਤਰੀਕੇ ਨਾਲ ਆਪਾਂ ਦੱਸ ਦਿੰਦੇ ਤੇ ਤਕਰੀਬਨ ਆਪਾਂ ਨੂੰ ਵੀ ਕੰਮ ਕਰਦੇ ਨੂੰ ਬਹੁਤ ਟਾਈਮ ਹੋ ਗਿਆ ਹਨਾ।
ਆਪ ਹੀ ਹਿਸਾਬ ਆ ਜਾਂਦਾ,
ਆਈਡੀਆ 'ਚ ਲੱਗ ਹੀ ਜਾਂਦਾ ਵੀ ਵੀਰੇ ਇੰਨੀ ਕੁ ਉਮਰ
ਜੇ ਹੁਣ ਇਹਨੂੰ ਕੋਈ 2 ਸਾਲ ਦੀ ਕਹੇ ਉਹ ਵੀ ਗਲਤ, ਜੇ ਸਾਲ ਦੀ ਕਹੇ ਉਹ ਵੀ ਗਲਤ, ਹਨਾ।
ਉਹ ਵੀ ਗਲਤ ਆ
ਆਪਾਂ ਨੂੰ ਵੀ ਦੀਂਦੀ ਵੀ ਇੰਨੀ ਕੁ ਕੱਟੀ ਦੀ ਉਮਰ ਹੈਗੀ ਆ ਨਾ।
ਹੈਗੀ ਆ, ਸਹੀ ਹੈ ਵੀਰੇ।
ਬਿਲਕੁਲ ਬਿਲਕੁਲ। ਇਹ ਹੈਗਾ ਮਿੱਤਰੋ ਕੱਟੀ 5 ਨੰਬਰ ਤੇ ਥੱਲੇ ਉਸ ਨੂੰ ਝੋਲੀ ਦਿਖਾ ਦਿੰਦੇ ਆ।
ਜੀ।
ਕਿਸੇ ਵੀ ਕੱਟੀ ਤੁਹਾਨੂੰ 5 ਦੀ ਵੱਖਰੀ ਫੋਟੋ ਨਹੀਂ ਮਿਲੂ, ਚਾਰ ਚਾਰ ਥਾਂ ਸੋਹਣੇ ਗੈਪ ਸਾਈਜ਼ ਦੇ ਵਿੱਚ ਮਿਲਣਗੇ ਤੇ ਅੱਗੇ ਤੁਹਾਨੂੰ ਦਿਖਾ ਦਿੰਦੇ ਆ ਕੱਟੀ ਪਾ 6 ਨੰਬਰ।
ਜੀ। 6 ਨੰਬਰ।
ਲੈ ਪਹਿਲਾਂ 6 ਨੰਬਰ ਕੱਟੀ ਦਾ ਸਿੰਗ ਦੇਖ ਲਿਓ ਤੇ ਹਾਰ ਸ਼ਿੰਗਾਰ ਪ੍ਰਮਾਤਮਾ ਨੇ ਚੰਗਾ ਦਿੱਤਾ ਹੈਗਾ ਤੇ ਬਾਕੀ ਸਾਂਭਣ ਵਾਲੇ ਭਰਾ ਨੇ ਥੋੜਾ ਹਾਰ ਸ਼ਿੰਗਾਰ ਦੀ ਕਦਰ ਨਹੀਂ ਪਾਈ, ਵਜਨ ਘੱਟ ਰੱਖ ਲਿਆ ਨਾ।
ਜੀ ਵੀਰੇ। ਕਦਰ ਨਹੀਂ ਪਾਈ, ਜੀ ਵੀਰੇ ਜੀ ਜੀ।
ਸਹੀ ਹੈ ਕੱਟੀ। ਤੇ ਕਿੰਨੀ ਕੁ ਉਮਰ ਦੀ ਹੋਊ ਮਤਲਬ ਇਹ? 1.75 ਵਾਲੀ ਹੈ ਨਾ?
ਹਾਂ ਵੀਰੇ, ਇੰਨੀ ਕੁ ਉਮਰ ਦੀ ਹੈਗੀ ਇਹ।
1.75 ਚ ਲੱਗਦੀ ਹੈਗੀ।
1.75 ਦੀ ਹੈਗੀ ਹੈ ਵੀਰੇ, 1.5 ਤੋਂ 1.75 ਦੇ ਵਿੱਚ ਹੈਗੀ ਆ ਕੱਟੀ।
ਬਿਲਕੁਲ ਬਿਲਕੁਲ ਬਿਲਕੁਲ।
ਜੀ ਵੀਰੇ ਜੀ।
ਤੇ ਇੱਥੋਂ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੇਣਾ ਸਿੰਗ ਸੁੰਗ ਕੱਟੀ ਦੇ। ਲੈ ਚੱਲ ਵੀਰੇ। ਬਾਕੀ ਪੂਛ ਲਗਭਗ ਐ ਮਤਲਬ 1 ਇੰਚ ਮਸਾਂ ਹੀ ਚਿੱਟੀ ਹੋਊ, ਬਾਕੀ ਸਾਰੀ ਕਾਲੀ ਵਾਲੀ ਕਹਿ ਦਿਆਂ। ਤੇ ਰਹੀ ਗੱਲ ਥਣਾਂ ਦੀ, ਝੋਲੀ ਦੀ, ਬਾ ਕਮਾਲ ਲੱਗੇ ਪਏ ਹੈਗੇ।
ਜੀ ਵੀਰੇ।
ਤੇ ਇੱਥੋਂ ਨਿਗਾਹ ਮਾਰਿਓ ਕੱਟੀ ਦੇ ਥਣਾਂ 'ਚ ਵੀ ਇਹ ਪਰਮਾਤਮਾ ਨੇ ਚੰਗਾ ਹਾਰ ਸ਼ਿੰਗਾਰ ਦਿੱਤਾ ਸੀਗਾ, ਪਰ ਭਰਾ ਨੇ ਕਿਸੇ ਨੇ ਹਾਰ ਸ਼ਿੰਗਾਰ ਦੀ ਕਦਰ ਨਹੀਂ ਪਾਈਗੀ।
ਐ ਲੱਖੇ ਵੀਰੇ, ਜੇ ਕਿਸੇ ਚੰਗੇ ਘਰੇ ਸੰਭਾਈ ਵਾਲੇ ਜਾਵੜੀ ਤਾਂ ਕੱਟੀ 2 ਮਹੀਨਿਆਂ 'ਚ ਹੀ ਰੰਗ ਪਟਾ ਜਾਣੀ ਹੈ, ਕਿਉਂਕਿ ਹੁਣ ਸਾਰੇ ਭਰਾਵਾਂ ਦੇ ਚਾਰ ਚੂਰ ਪਾਇਆ ਵਾ, ਖੁੱਲਾ ਡੁੱਲਾ ਚਾਰ ਪਾਇਆ ਵਾ। ਹੁਣ ਜੇ ਇਹ 1 ਮਹੀਨਾ ਵੀ ਚਾਰ ਖਾ ਗਈ ਕੱਟੀ ਹੋਰ ਹੀ ਹੋ ਜਾਣੀ ਹੈ ਹਨਾ।
ਇਹ ਆ ਗਿਆ ਆਪਣੇ ਕੋਲ 7 ਨੰਬਰ ਕੱਟੀ।
7 ਨੰਬਰ ਕੱਟੀ ਵੀਰੇ।
ਠੀਕ ਹੈ। ਲੈ ਚਾਰ ਸਪੇਰ ਇਹ ਵੀ ਪੂਰੀ ਗੋਲ ਪਈ ਆ।
ਜੀ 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 ਜੀ।
ਲਗਭਗ 1.5 ਸਾਲ ਦੀ ਹੁਣ, ਸਵਾ
1.5 ਸਾਲ ਦੀ ਹੈ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ।
1.5 ਸਾਲ ਦੇ ਘਰਾਂ ਚ ਹੋਣੀ ਆ।
ਹਾਂ ਹਾਂ।
ਇੱਥੇ ਰੋਕੀ, ਝੋਲੀ ਦਿਖਾਈ, ਝੋਲੀ ਬੜੀ ਯਾਰ ਚੰਗੀ ਲੱਗੀ ਵਗੈਰਾ ਮਾਲ ਨੂੰ।
ਜੀ ਜੀ ਜੀ, ਦਿਖਾਓ ਵੀਰੇ ਦਿਖਾਓ, ਹੱਕ ਬਣਦਾ ਆਪਣਾ ਹਨਾ।
ਇਹ ਇੱਥੋਂ ਦੇਖੋ, ਸਹੀ ਆ ਕੱਟੀ ਚੰਗੀ ਆ।
ਜੀ,
ਤੇ ਜਿੰਨਾ ਤੁਸੀਂ ਦੇਖੋਗੇ ਤੁਹਾਨੂੰ ਇਹ ਆ ਕੇ ਕੋਲੇ ਦੇਖੋ, ਜਿਵੇਂ ਕਹਿੰਦੇ ਵੀ ਇੱਕ ਵਾਲੇ ਗੰਨਾ ਪੱਟਣ ਦੀ ਵੀ ਕਿਹੜਾ ਪੱਟੇ ਉਵੇਂ ਲੱਗੂ ਤੁਹਾਨੂੰ ਵੀ ਕਿਹੜੀ ਕੱਟੀ ਲਈ ਹੈ ਕਿਹੜੀ ਛੱਡ ਗਏ।
ਸਹੀ ਹੈ ਵੀਰੇ ਜੀ ਵੀਰੇ।
ਹਨਾ।
ਇੱਕ ਭਰਾ ਨੇ ਮੈਨੂੰ ਫੋਨ ਕੀਤਾ ਤਾਰੀ ਕਹਿੰਦਾ ਬਾਈ ਬਣ ਕੇ ਵੀਡੀਓ ਘੱਟ ਪਾਇਆ ਕਰ।
ਜੀ,
ਮੈਂ ਕਿਹਾ ਕਿਉਂ? ਕਹਿੰਦਾ ਵੀ ਤੇਰਾ ਵੀਡੀਓ ਦੇਖ ਕੇ ਮੇਰਾ ਮਨ ਖਰਾਬ ਹੋ ਜਾਂਦਾ। ਮੈਂ ਕਿਹਾ ਕਿਉਂ, ਕਾਹਤੋਂ ਖਰਾਬ ਹੁੰਦਾ? ਕਹਿੰਦਾ ਪੈਸਾ ਮੇਰੇ ਕੋਲ ਹੈ ਹੀ ਨਹੀਂ, ਚੀਜ਼ ਚੰਗੀ ਇੰਨੀ ਨਹੀਂ ਐ ਕੋਈ ਆ ਵੀ ਖਰੀਦ ਲਾ ਤੇ ਆ ਵੀ ਖਰੀਦ ਲਾ, ਪੈਸਾ ਮੇਰੇ ਕੋਲ ਹੈ ਹੀ ਨਹੀਂ। ਕਹਿੰਦਾ
ਕੋਈ ਗੱਲ ਨਹੀਂ ਭਾਈ, ਪੈਸੇ ਤੂੰ ਫੇਰ ਦੇ ਦੀਂ ਸਾਨੂੰ,
ਕਹਿੰਦਾ ਮੈਂ ਕਿਸੇ ਨੂੰ ਦੇ ਬੈਠਾ ਤੇ ਪੈਸੇ ਮੇਰੇ ਡੁੱਬ ਗਏ ਨਾ ਕਿਸੇ ਚ। ਕਹਿੰਦਾ ਹਾਂ, ਇਹ ਹੈਗੀ ਕੱਟੀ 8 ਨੰਬਰ ਆਪਣੀ
ਅੱਛਾ। 8 ਨੰਬਰ ਕੱਟੀ ਲੱਖੇ। ਇਹ ਕੱਟੀ ਵੀ ਥੋੜੀ ਜਿਹੀ ਆਈ ਮਾੜੇ ਘਰੋਂ ਹਨਾ, ਤੇ ਝੋਲੀ ਕਰਮ ਵਾਲੀ ਦੀ ਤੈਨੂੰ ਐ ਲੱਗਣਾ ਜਿਵੇਂ ਗੱਭਣ ਹੁੰਦੀ ਹੈ। ਬਹੁਤ ਜ਼ਿਆਦਾ ਚੰਗੇ ਰਿਕਾਰਡ ਦੀ ਕੱਟੀ ਹੈ, ਪਰ ਗੱਲ ਜਿਵੇਂ ਤੂੰ ਪਹਿਲਾਂ ਕਹਿ ਕੇ ਹਟਿਆ ਵੀ ਸੰਭਾਈ ਪੱਖੋਂ ਮਾਰਤੀ, ਬੰਦਿਆਂ ਦੇ ਜਾਨਵਰ ਸੀ ਬਾਹਲੇ ਤੇ ਉਹਨਾਂ ਨੇ ਗੌਰ ਹੀ ਨਹੀਂ ਕਰੀ ਕੱਟੀ ਦੀ।
ਸਾਂਭਣ ਉਹ ਰਣਜੀਤ ਬਾਬਾ ਗੀਤ ਨਹੀਂ ਸੀ ਗਾਇਆ, ਕਹਿੰਦਾ ਮੇਰਾ ਕੀ ਕਸੂਰ, ਕਹਿੰਦਾ ਮਾੜੇ ਘਰ ਜੰਮਿਆ ਦੱਸ
ਮਾੜੇ ਘਰ ਜੰਮਿਆ ਤਾਂ ਮੇਰਾ ਕੀ ਕਸੂਰ ਹੈ। ਤੇ ਹੁਣ ਇਹਦੀ ਕੱਟੀ ਦੀ ਝੋਲੀ ਦਿਖਾਈ ਲੱਖੇ, ਆਪਾਂ ਬੰਨ੍ਹ ਕੇ ਦਿਖਾਉਣੇ ਆ। ਝੋਲੀ ਬਾਹ ਕਮਾਲ ਲੱਗੀ ਵੀ ਆ, ਕੱਟੀਆਂ ਸਾਰੀਆਂ ਦੀ ਝੋਲੀ
ਰੋਕੀ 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 ਰੋਕੀ। ਲੈ ਪਹਿਲਾਂ ਕੱਟੀ ਦਾ ਮੂੰਹ ਦਿਖਾਈ ਲੈ, ਮੱਥਾ ਦੇਖੋ ਇਹਦਾ ਕਰਮ ਵਾਲੇ ਦਾ ਕਿੰਨਾ ਉੱਚਾ ਪਿਆ ਤੇ ਠੋਸ ਮੱਥਾ ਹੈਗਾ ਤੇ ਸਿੰਗ ਤੁਹਾਨੂੰ ਬਿਲਕੁਲ ਨਾਲ ਮੋੜੀ ਬੈਠੀ ਹੈਗੀ ਤੇ ਪਤਲੀ ਚਮੜੀ ਚ ਬਣਤਰ ਸਿੱਧੀ ਦਿਖਾਉਂਦੀ ਹੈ ਵੀ ਸਟਰਕਚਰ ਬਣੂਗਾ ਜੇ ਵਧੀਆ ਰਾਜੀ ਸੰਭਾਲ ਜਾਵੇ ਨਾ, ਬਾਕੀ ਤੁਹਾਨੂੰ ਝੋਲੀ ਦਿਖਾ,
ਉੱਚਾ ਪਿਆ, ਜੀ ਵੀਰੇ, ਸੰਭਾਲ ਜਾਵੇ। ਕੱਟੀ ਦੀ ਝੋਲੀ ਦਿਖਾ ਲੱਖੇ,
ਇਹ ਤਾਂ ਐ ਲਾ ਜਿਵੇਂ ਗੱਭਣ ਹੁੰਦੀ ਹੈ ਨਾ।
ਹਾਂ ਦੇਖ ਤੂੰ ਇੱਥੋਂ ਦਿਖਾ ਕੱਟੀ ਵੀ ਆਹ ਦੇਖ।
ਵਾਕਈ
ਲੈ ਦੇਖ, ਲੈ ਦੇਖ ਕਿੱਡੀ ਝੋਲੀ ਹੈ,
ਤੇ ਜਿਵੇਂ ਘੱਟੋ ਘੱਟ 4 ਮਹੀਨੇ ਦੀ ਗੱਭਣ ਐਂ ਕਰੀ ਬੈਠੀ ਹੈ ਨਾ।
ਕਈ ਭਰਾ ਲੱਖੇ ਕਹਿੰਦੇ ਆ ਯਾਰ ਵੀ ਹਰਿਆਣੇ ਚੋਂ ਮਾਲ ਨਹੀਂ ਮਿਲਦਾ।
ਹਾਂ
ਮਿਲਦਾ ਵੀਰੇ ਸਾਰਾ ਕੁਛ ਆ, ਜੇ ਭਾਲਣ ਜਾ ਵੜੀਏ ਨਾ ਤੇ ਰੱਬ ਵੀ ਮਿਲ ਜਾਂਦਾ ਹਨਾ, ਪਰ ਮਿਲਦਾ ਪੈਸਿਆਂ ਨਾਲ
ਹਾਂ, ਜੇ ਬੰਦੇ ਨੇ ਮਿਹਨਤ ਕਰਨੀ ਆ ਤਾਂ ਕਿਤੋਂ ਵੀ ਕੀ ਕੁਛ ਵੀ ਲੈ ਸਕਦੇ ਆਪਾਂ ਕਿਤੇ ਵੀ।
ਹਾਂ, ਮਿਲਦਾ ਪੈਸਿਆਂ ਨਾਲ ਆ, ਹਰ ਇੱਕ ਚੀਜ਼ ਮਿਲਦੀ ਆ, ਉਹ ਨਹੀਂ ਕੋਈ ਕਹਿ ਸਕਦਾ ਵੀ ਯਾਰ ਚੀਜ਼ ਨਹੀਂ ਮਿਲਦੀ, ਮਿਲਦਾ ਸਾਰਾ ਕੁਛ ਆ, ਪਰ ਮਿਲਦਾ ਪੈਸਿਆਂ ਨਾਲ ਆ ਵੀਰੇ।
9 ਨੰਬਰ ਕੱਢ ਲਈ, 9 ਨੰਬਰ ਆ ਗਈ।
ਇਹ ਵੀਰੇ ਆ ਗਈ 9 ਨੰਬਰ ਕੱਟੀ ਲੱਖੇ।
ਠੀਕ ਆ, ਲੈ ਮੇਰਾ ਨੰਬਰ ਇਹਨੂੰ ਆ ਗਿਆ ਅੱਜ।
ਇਹਨੂੰ ਆ ਗਿਆ।
ਹਾਂ, ਕਿਉਂਕਿ ਜਿਹੜਾ ਉਮਰ ਆ ਕੱਟੀ ਦੀ, ਗਰੋਥ ਬੜੀ ਚੰਗੀ ਆ, ਕੱਟੀ ਦਾ ਢਾਂਚਾ ਬੜਾ ਮਜ਼ਬੂਤ ਹੈ, ਉਮਰ ਮੇਰੇ ਹਿਸਾਬ ਚ ਦੀ 10 ਜਾਂ 11 ਮਹੀਨੇ ਦੀ ਹੋਣੀ ਆ।
ਬਹੁਤ ਜ਼ਿਆਦਾ ਚੰਗੀ ਲੱਖੇ, ਬਹੁਤ ਜ਼ਿਆਦਾ ਚੰਗੀ। ਨਹੀਂ ਵੀਰੇ, ਮਾਲਕਾਂ ਦੇ ਦੱਸਣ ਮੁਤਾਬਕ 13 ਮਹੀਨਿਆਂ ਦੀ ਕੱਟੀ ਆਪਾਂ ਨੂੰ ਮਾਲਕਾਂ ਨੇ ਇਹ ਦੱਸ ਕੇ ਦਿੱਤੀ ਹੈ।
ਦੱਸੀ ਆ।
ਤੇ ਲੱਖੇ ਕੱਟੀ ਦਾ ਪਿੱਠ ਪੁੜਾ ਦੇਖ ਕਿੱਡਾ ਜ਼ਿਆਦਾ।
ਮੈਂ ਉਹੀ ਕਹਿੰਦਾ ਇੱਥੋਂ ਇੱਕ ਇੱਥੇ ਰੋਕ ਕੇ ਰੱਖੀ, ਇਹ ਤੁਹਾਨੂੰ ਇੱਥੋਂ ਦਿਖਾਉਣਾ ਵੀ ਉੱਚੀ ਕਿੰਨੀ ਪਈ ਆ ਨਾ।
ਜੀ ਜੀ,
ਤੇ ਫੇਰ ਬਾਕੀ ਤੁਸੀਂ ਇਹ ਦੇਖਿਓ ਬੈਕ ਸਾਈਡ ਤੋਂ ਖੜ ਕੇ ਜਿਹੜਾ ਮੂਹਰਾ ਹੁੰਦਾ, ਲੈ ਫਰੰਟ ਦੀ ਦਿਸਣਾ ਨਹੀਂ ਕੱਟੀ ਦਾ, ਬੈਕ ਸਾਈਡ ਦਿਸੂਗੀ ਨਾ।
ਬੈਕ ਸਾਈਡ ਦਿਖੂਗੀ ਸਹੀ ਜੀ।
ਲੈ ਘੁਮਾ ਫਿਰ ਦਈਏ ਗੇੜਾ ਕੱਟੀ ਦਾ ਆਪਾਂ।
ਜੀ ਆ ਜਾ ਪੁੱਤ,
ਚੰਗੀ ਯਾਰ ਕੱਟੀ ਆ ਤਾਂ।
ਬਹੁਤ ਜ਼ਿਆਦਾ ਚੰਗੀ ਆ ਲੱਖੇ, ਬਹੁਤ ਜ਼ਿਆਦਾ ਚੰਗੀ।
ਹਾਂ, ਕੱਦ
ਤੁਸੀਂ ਇੱਕ ਹੋਰ ਚੀਜ਼ ਦੇਖ ਲੱਖੇ, ਕੱਟੀ ਦੀ ਲੱਤ ਹੁਣੇ ਤੋਂ ਦੇਖ ਵੀ ਕਿੱਡੀ ਲੰਬਾਈ ਚ ਆ, ਬਹੁਤ ਜ਼ਿਆਦਾ ਲੰਮੀ ਆ।
ਮੈਂ ਉਹੀ ਕਹਿੰਦਾ ਲੱਤ ਬਹੁਤ ਲੰਬੀ ਕੱਟੀ ਦੀ।
ਉਮਰ ਦੇ ਮੁਤਾਬਕ ਕੱਟੀ ਕਿਸੇ ਪਾਸਿਓਂ ਵੀ ਖੁੰਝੀ ਨਹੀਂ, ਉਮਰ ਦੇ ਮੁਤਾਬਕ ਦੁੱਗਣੀ ਆ ਆਪਦੀ ਉਮਰ ਦੇ ਮੁਤਾਬਕ, ਸਮਝੇ ਕਿ ਨਹੀਂ?
ਦੁੱਗਣੀ ਆ, ਦੁੱਗਣੀ, ਬਿਲਕੁਲ ਬਿਲਕੁਲ ਸਹੀ ਆ।
ਇਹ ਜੇ ਜਾਨਵਰ ਕਿਵੇਂ ਕਹਿੰਦਾ ਡਾਇਮੰਡ ਪੀਸ ਕਦੇ ਕਿਤੇ ਹੀ ਮਿਲਦੇ ਹੁੰਦੇ ਆ ਹਨਾ।
ਕਰਮਾਂ ਨਾਲ ਮਿਲਦੇ ਹੈਗੇ।
ਜੀ
ਕੋਈ ਹੋਣੀ ਤਾਂ ਹੈਗੀ ਕਿਸੇ ਚੰਗੇ ਟੀਕੇ ਦੀ ਹੈਗੀ, ਪਰ ਕਈ ਵਾਰ ਬੰਦਾ ਧਿਆਨ ਨਹੀਂ ਦਿੰਦਾ ਵੀ ਕਿ ਡਾਕਟਰ ਨੂੰ ਕਹਿੰਦਾ ਚੰਗਾ ਟੀਕਾ ਭਾ ਦੇ, ਡਾਕਟਰ ਭਾ ਕੇ ਵਗ ਜਾਂਦਾ, ਮਾਲਕ ਗੌਰ ਨਹੀਂ ਕਰਦਾ ਤੇ ਮੁੜ ਕੇ ਵੇਚ ਬਹਿੰਦਾ ਲਾ ਹਨਾ।
ਜੀ ਜੀ, ਵੇਚ ਬਹਿੰਦਾ ਸਹੀ ਹੈ
ਹੁਣ ਕਹਿਣ ਨੂੰ ਆ ਜਿਹੜੀ ਮਰਜ਼ੀ ਸੀਮਨ ਦੀ ਬਾਈ ਕਹਿ ਵੀ ਦਵੇ ਸਾਨੂੰ, ਪਰ ਕੱਟੀ ਹਾਲਾਂਕਿ ਚੰਗੀ ਸ਼ੌਕੀਨ ਹੈ। ਤੇ ਝੋਲੀ ਤੁਹਾਨੂੰ ਦਿਖਾ ਦਿੰਦੇ ਆਪਾਂ ਇੱਥੋਂ, ਠੀਕ ਹੈ। ਕਿਸੇ ਵੀ ਕੱਟੀ ਦੀ ਵੱਖਰੀ ਫੋੜ ਛਾਂ ਨੀ ਗੀ। ਲਾਸਟ ਆ ਗਈ 10 ਨੰਬਰ ਕੱਟੀ ਹੈ ਨਾ।
ਜੀ ਵੀਰੇ।
ਤੇ
ਇਹ ਵੀ ਲੱਖੇ ਡਾਇਮੰਡ ਪੀਸ ਹੀ ਆ। ਉਮਰ ਦੇ
ਕੋਈ ਭਰਾ ਜੇ ਕੋਈ ਜੋੜਾ ਲੈ ਜਾ, ਹਾਂ ਸਾਦੀ ਜੋੜੀ ਬਣ ਜੂਗੀ।
ਬਣ ਜੂਗੀ। ਹੁਣ ਤੂੰ ਇੱਥੋਂ ਦੇਖ ਕੱਟੀ, ਇਹ ਵੀ ਕਿੱਡੀ ਗੋਲ ਮਟੋਲ ਹੈ। ਤੇ ਦੂਜੀ ਗੱਲ ਲੱਖੇ, ਕੱਟੀ ਦੀ ਨਾ ਸਿੰਗੀ ਦਿਖਾ ਦੀ ਮਾੜੀ ਜੀ, ਚੀਚੀ ਵਰਗਾ ਸਿੰਗ ਲੱਗਿਆ ਕੱਟੀ ਨੂੰ। ਤੇ ਇੱਥੋਂ ਦਿਖਾ ਦੇਖ, ਤੇ ਮੋੜਨਾ ਇਹਨੇ ਕੱਟੀ ਨੇ ਹੁਣੇ ਸਟਾਰਟ ਕੀਤਾ ਹੋਇਆ ਸਿੰਗ ਦੇਖ।
ਘੈਂਟ ਆ ਯਾਰ ਹਨਾ।
ਠੀਕ ਹੈ ਕਿ ਨਹੀਂ? ਇਹ ਰੱਬ ਦੀ ਕੁਦਰਤ ਹੈ ਬਣਾਉਣ ਦੇ ਉਹਦੇ ਰੰਗ ਆ ਹਨਾ। ਤੇ ਕੱਟੀ ਜੰਮੀ ਪਲੀ ਬਹੁਤ ਆ ਲੱਖੇ, ਗੋਲ ਮਟੋਲ ਬਹੁਤ ਆ,
ਲਗਭਗ ਬਸ ਸਾਲ ਤੋਂ ਮਹੀਨਾ ਵੀ ਖੰਡ ਉੱਪਰ।
ਬਸ ਇੰਨਾ ਇੰਨਾ ਕੀ ਹੈ। ਇਹ ਦੋਨਾਂ ਕੱਟੀਆਂ ਦੀ ਉਮਰ ਹੈ ਜਿਹੜੀ ਸੇਮ ਜੀ ਹੈ।
ਸੇਮ ਜੀ ਆ ਗਈ।
ਸੇਮ ਜੀ।
ਲੈ ਇੱਥੋਂ ਇਹਦਾ ਵੀ ਕੱਟੀ ਦਾ ਪੁੱਠਾ ਚੈੱਕ ਕਰਿਓ, ਬਹੁਤ ਜ਼ਿਆਦਾ ਚੌੜਾਈ ਹੈ ਕੱਟੀ ਦੀ।
ਜੀ।
ਵਧੀਆ ਸੰਭੀ ਪਲੀ ਤਾਂ ਇੱਥੇ ਖੜੀ ਸੀ ਨਾ, ਝੋਲੀ ਚੈੱਕ ਕਰਾ ਦੇਣਾ ਨਾ ਦੇਖ ਲਓ।
ਜੀ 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 ਜੀ।
ਠੀਕ ਹੈ ਵੀਰੇ।
ਜੀ।
ਤਾਂ ਜੇ ਕਿਸੇ ਭਰਾ ਨੇ ਕੋਈ ਦੋ ਕੱਟੀਆਂ ਲੈਣੀਆਂ ਹੋਈਆਂ ਤਾਂ ਮੇਰੇ ਮੁਤਾਬਕ ਲਾਸਟ ਵਾਲਾ ਦੋ ਲੈ ਜਾਓ, ਛੋਟਾ ਲੈ ਕੇ ਆਣੇ ਆ।
ਜੀ ਨਹੀਂ, ਮਾਲ ਤਾਂ ਆਪਾਂ ਸਾਰੇ ਹੀ ਵੇਚਣਾ।
ਨਹੀਂ, ਸਾਰੇ ਹੀ ਵੇਚਣਾ, ਜੇ ਕਿਸੇ ਨੇ ਇੱਕ ਜੋੜਾ ਇਕੱਠਾ ਪਾਲਣਾ ਵੀ ਹੀਰੇ ਪਾਲਣੇ,
ਜੋੜਾ, ਹਾਂ, ਭਾਅ ਵੀ ਠੀਕ ਲਾਉਣਾ ਹੁੰਦਾ ਤੇ ਕੱਟੀਆਂ ਵੀ ਦੋ ਲੈਣੀਆਂ, ਲੈਣੀਆਂ ਵੀ ਚੰਗੀਆਂ ਹੁੰਦੀਆਂ।
ਲੈਣੀਆਂ ਵੀ ਚੰਗੀਆਂ।
ਲੈਣੀਆਂ ਵੀ ਚੰਗੀਆਂ ਹੁੰਦੀਆਂ।
ਵੈਸੇ ਇੱਕ ਗੱਲ ਮੈਂ ਕਹਿਣਾ ਹੁੰਦਾ, ਵਿੱਚ ਭਰਾ ਕਹਿੰਦੇ ਬਾਈ ਯਾਰ ਕੱਟੀ ਲੈਣੀ ਆ, ਮੱਝ ਲੈਣੀ ਆ ਇੱਕ ਤਾਂ ਰੇਟ ਘੱਟ ਜਾ ਹੋਵੇ, ਚੀਜ਼ ਚੰਗੀ ਹੋਵੇ।
ਜੀ, ਹਾਂ, ਚੀਜ਼ ਵੀ ਚੰਗੀ ਹੋਵੇ।
ਇੱਕ ਚੀਜ਼ ਨਾ ਦੋ ਨਹੀਂ, ਇੱਕ ਚੀਜ਼ ਤਾਂ ਐਂ ਕਹਿੰਦੇ ਵੀ ਰੇਟ ਘੱਟ ਲਾਉਣਾ ਹੈ, ਜਾਂ ਕਹਿੰਦੇ ਚੀਜ਼ ਚੰਗੀ ਲੈਣੀ ਫਿਰ ਰੇਟ ਸਾਡਾ ਹੋਊਗਾ। ਐ ਨਹੀਂ ਮਹਾ ਗੱਲ ਬਣਨੀ, ਜਾਂ ਤਾਂ ਰੇਟ ਚੰਗਾ ਲੱਗੂਗਾ ਤੇ ਜਾਂ ਫਿਰ ਚੀਜ਼ ਮਾੜੀ ਮਿਲੂਗੀ ਨਾ।
ਸਹੀ ਹੈ।
ਤੇ ਆਹ ਹੁਣ ਰੇਟ ਵੀ ਘੱਟ ਹੋਣਗੇ ਇਹਨਾਂ ਦੇ ਤੇ ਚੀਜ਼ ਵੀ ਤੁਹਾਨੂੰ ਚੰਗੀ ਮਿਲ ਜੂਗੀ। ਠੀਕ ਹੈ, ਟੋਟਲ 10 ਕੱਟੀਆਂ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਹੋਊ ਕੱਲੀ ਕੱਲੀ ਛਾਂਟ ਕੇ ਲੈ ਜਾਓ। ਤੇ ਬਾਈ ਦਾ ਪਿੰਡ ਹੈਗਾ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਸਕਰੀਨ ਤੇ। ਧੰਨਵਾਦ ਜੀ।